ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਆਗਰਾ ਸਪੈਸ਼ਲ kachori ਦੀ ਰੈਸਪੀ। ਨਾਲ ਅਸੀਂ ਬਣਾਵਾਂਗੇ ਖੱਟੀ ਮਿੱਠੀ ਲੌਂਜੀ ਔਰ ਖੱਟੀ ਮਿੱਠੀ ਲਾਲ ਵਾਲੀ ਚਟਨੀ। ਸੋ ਚਲੋ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਪਲੀਜ਼ ਵਲੌਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਸਭ ਤੋਂ ਪਹਿਲਾਂ ਅਸੀਂ ਇੱਥੇ 250 ਗ੍ਰਾਮ ਮੈਦਾ ਯੂਜ਼ ਕਰਨ ਜਾ ਰਹੇ ਹਾਂ। ਮੈਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਅਜਵਾਇਨ ਔਰ 3 ਟੇਬਲ ਸਪੂਨ ਮੋਨ ਐਡ ਕੀਤਾ ਹੈ। ਹੁਣ ਦੋਨੋਂ ਚੀਜ਼ਾਂ ਨੂੰ ਅਸੀਂ ਆਪਸ 'ਚ ਮਿਕਸ ਕਰਾਂਗੇ। ਅਸੀਂ ਇੱਥੇ 250 ਗ੍ਰਾਮ ਮੈਦਾ ਯੂਜ਼ ਕਰ ਰਹੇ ਹਾਂ ਤੇ 3 ਟੇਬਲ ਸਪੂਨ ਮੋਨ ਐਡ ਕੀਤਾ। ਅਗਰ ਤੁਸੀਂ ਜ਼ਿਆਦਾ ਮੈਦਾ ਯੂਜ਼ ਕਰ ਰਹੇ ਹੋ ਤੇ ਫਿਰ ਮੋਨ ਦੀ ਕੁਆਂਟੀਟੀ ਵਧਾ ਸਕਦੇ ਹੋ। ਹੁਣ ਅਸੀਂ ਦੋਨੋਂ ਚੀਜ਼ਾਂ ਨੂੰ, ਅਜਵਾਇਨ ਨੂੰ ਔਰ ਮੋਨ ਨੂੰ ਚੰਗੀ ਤਰ੍ਹਾਂ ਮੈਦੇ ਵਿੱਚ ਮਿਕਸ ਕਰਾਂਗੇ। ਇਸ ਤਰੀਕੇ ਮਿਕਸ ਕਰਨ ਤੋਂ ਬਾਅਦ ਅਸੀਂ ਇਹਨੂੰ ਥੋੜਾ ਜਿਹਾ ਹੱਥ ਵਿੱਚ ਉਠਾਵਾਂਗੇ ਔਰ ਮੁੱਠੀ ਨਾਲ ਦਬਾ ਕੇ ਵੇਖਾਂਗੇ। ਇਸ ਤਰੀਕੇ ਅਗਰ ਆਟਾ ਇਕੱਠਾ ਹੋਣਾ ਸ਼ੁਰੂ ਹੋ ਗਿਆ ਹੈ ਤੇ ਫਿਰ ਸਾਡਾ ਡੋ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਏਗਾ। ਸੋ ਇਸ ਤਰੀਕੇ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਥੋੜਾ ਥੋੜਾ ਪਾਣੀ ਐਡ ਕਰਕੇ ਤੇ ਡੋ ਲਗਾਉਣਾ ਸਟਾਰਟ ਕਰਦੇ ਹਾਂ। ਬਹੁਤ ਜ਼ਿਆਦਾ ਪਾਣੀ ਨਹੀਂ ਐਡ ਕਰ ਦੇਣਾ, ਥੋੜਾ ਥੋੜਾ ਕਰਕੇ ਹੀ ਐਡ ਕਰਾਂਗੇ। ਜਿੰਨੀ ਤੁਹਾਨੂੰ ਲੋੜ ਹੈ ਉਨਾ ਹੀ ਪਾਣੀ ਐਡ ਕਰਨਾ ਹੈ। ਸੋ ਇਸ ਤਰੀਕੇ ਅਸੀਂ ਡੋ ਬਣਾ ਕੇ ਰੈਡੀ ਕਰ ਲੈਂਦੇ ਹਾਂ। ਸੋ ਇੱਥੇ ਸਾਡਾ ਬਿਲਕੁਲ ਸਮੂਥ ਜਿਹਾ ਡੋ ਬਣ ਕੇ ਰੈਡੀ ਹੋ ਚੁੱਕਿਆ। ਹੁਣ ਇਹਨੂੰ ਅਸੀਂ 10 ਮਿੰਟ ਲਈ ਰੈਸਟ ਤੇ ਰੱਖ ਦਿੰਨੇ ਆ। ਇਸ ਤਰੀਕੇ ਅਸੀਂ ਕਾਟਨ ਦੇ ਕੱਪੜੇ ਨਾਲ ਇਹਨੂੰ ਢੱਕ ਕੇ ਰੱਖ ਦਾਂਗੇ। ਦੂਸਰੀ ਸਾਈਡ ਤੇ ਅਸੀਂ ਫਿਲਿੰਗ ਦੀ ਤਿਆਰੀ ਕਰ ਲੈਂਦੇ ਆ, ਜਿਹੜੀ ਅਸੀਂ kachori ਦੇ ਅੰਦਰ ਕਰਨੀ ਹੈ। ਇੱਥੇ ਅਸੀਂ ਪੈਨ ਵਿੱਚ 2 ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਸਾਡਾ ਚੰਗੀ ਤਰ੍ਹਾਂ ਗਰਮ ਹੋ ਗਿਆ, ਉਹਦੇ ਵਿੱਚ ਅਸੀਂ ਅੱਧੀ ਕੌਲੀ ਚਨਾ ਦਾਲ ਐਡ ਕੀਤੀ ਹੈ। ਚਨਾ ਦਾਲ ਨੂੰ ਅਸੀਂ ਬਿਲਕੁਲ ਚੰਗੀ ਤਰ੍ਹਾਂ ਰੋਸਟ ਕਰਾਂਗੇ। ਜਦੋਂ ਹਲਕੀ ਹਲਕੀ ਰੋਸਟ ਹੋਣੀ ਸ਼ੁਰੂ ਹੋ ਜਾਏਗੀ, ਫਿਰ ਇਹਦੇ ਵਿੱਚ ਅਸੀਂ ਅੱਧੀ ਕੌਲੀ ਮੂੰਗ ਦਾਲ ਵੀ ਐਡ ਕਰਤੀ ਹੈ। ਦੋਨੋਂ ਦਾਲਾਂ ਨੂੰ ਮਿਕਸ ਕਰਕੇ ਅਸੀਂ ਫਿਲਿੰਗ ਬਣਾ ਕੇ ਰੈਡੀ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਫਿਲਿੰਗ ਬਣਦੀ ਹੈ kachori ਦੀ। ਇਹਨੂੰ ਅਸੀਂ 5 ਮਿੰਟ ਤੱਕ ਬਿਲਕੁਲ ਚੰਗੀ ਤਰ੍ਹਾਂ ਰੋਸਟ ਕਰਨਾ ਹੈ ਦੋਨੋਂ ਦਾਲਾਂ ਨੂੰ। ਉਸ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਰੋਸਟ ਹੋ ਜਾਣਗੀਆਂ, ਫਿਰ ਇਹਨਾਂ ਨੂੰ ਅਸੀਂ ਇੱਕ ਪਲੇਟ 'ਚ ਟ੍ਰਾਂਸਫਰ ਕਰ ਲਾਂਗੇ ਤੇ 5-10 ਮਿੰਟ ਲਈ ਠੰਡਾ ਹੋਣ ਲਈ ਰੱਖ ਦਾਂਗੇ। ਜਦੋਂ ਦਾਲ ਬਿਲਕੁਲ ਸਾਡੀ ਚੰਗੀ ਤਰ੍ਹਾਂ ਠੰਡੀ ਹੋ ਜਾਏਗੀ, ਫਿਰ ਇਹਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕਰਾਂਗੇ। ਇੱਥੇ ਸਾਡੀ ਦਾਲ ਬਿਲਕੁਲ ਚੰਗੀ ਤਰ੍ਹਾਂ ਠੰਡੀ ਹੋ ਚੁੱਕੀ ਹੈ। ਇਹਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕਰਕੇ ਤੇ ਚੰਗੀ ਤਰ੍ਹਾਂ ਪੀਸ ਲਾਂਗੇ। ਬਿਲਕੁਲ ਇਹਨੂੰ ਪਾਊਡਰ ਵਾਂਗੂ ਪੀਸਣਾ ਹੈ ਅਸੀਂ, ਫੇਰ ਹੀ ਇਹਦੇ ਵਿੱਚ ਅਸੀਂ ਸਪਾਈਸਿਸ ਵਗੈਰਾ ਐਡ ਕਰਕੇ ਵਧੀਆ ਜੀ ਫਿਲਿੰਗ ਬਣਾ ਕੇ ਰੈਡੀ ਕਰ ਸਕਦੇ ਹਾਂ। ਹੁਣ ਅਸੀਂ ਸਾਰੀ ਦਾਲ ਪੀਸ ਲਈ ਹੈ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਦੋਨੋਂ ਦਾਲਾਂ ਦਾ ਮਿਕਸਚਰ ਬਣ ਕੇ ਰੈਡੀ ਹੋਇਆ ਹੈ ਔਰ ਕਿੰਨਾ ਵਧੀਆ ਲੱਗ ਰਿਹਾ ਦੇਖਣ 'ਚ ਪਾਊਡਰ। ਹੁਣ ਅਸੀਂ ਮੇਨ ਫਿਲਿੰਗ ਬਣਾਉਂਦੇ ਹਾਂ। ਇੱਥੇ ਅਸੀਂ ਪੈਨ ਵਿੱਚ 2 ਟੇਬਲ ਸਪੂਨ ਆਇਲ ਐਡ ਕੀਤਾ ਹੈ। ਜਦੋਂ ਆਇਲ ਸਾਡਾ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਜਾਏ, ਫਿਰ ਦੁਬਾਰਾ ਅਸੀਂ ਜਿਹੜੀ ਦੋਨੋਂ ਦਾਲਾਂ ਨੂੰ ਰੋਸਟ ਕਰਕੇ ਪਾਊਡਰ ਬਣਾ ਕੇ ਰੈਡੀ ਕੀਤਾ ਹੈ, ਆਇਲ ਵਿੱਚ ਐਡ ਕਰਾਂਗੇ। ਹੁਣ ਇਹਨੂੰ ਅਸੀਂ ਜ਼ਿਆਦਾ ਰੋਸਟ ਨਹੀਂ ਕਰਾਂਗੇ, ਕਿਉਂਕਿ ਆਲਰੇਡੀ ਅਸੀਂ ਦਾਲਾਂ ਨੂੰ ਰੋਸਟ ਕਰਕੇ ਹੀ ਪੀਸਿਆ ਹੈ। ਹੁਣ ਇਹਦੇ ਵਿੱਚ ਅਸੀਂ ਸਪਾਈਸਿਸ ਐਡ ਕਰਦੇ ਹਾਂ। ਹਾਫ ਟੇਬਲ ਸਪੂਨ ਇਹਦੇ ਵਿੱਚ ਲਾਲ ਮਿਰਚ ਐਡ ਕੀਤੀ ਹੈ, ਹਾਫ ਟੇਬਲ ਸਪੂਨ ਅਜਵਾਇਨ, ਹਾਫ ਟੇਬਲ ਸਪੂਨ ਜੀਰਾ, ਹਾਫ ਟੇਬਲ ਸਪੂਨ ਨਮਕ। ਨਮਕ ਔਰ ਮਿਰਚੀ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਹਾਫ ਟੇਬਲ ਸਪੂਨ ਹਲਦੀ, ਪਿੰਚ ਕੁ ਅਸੀਂ ਇਹਦੇ ਵਿੱਚ ਗਰਮ ਮਸਾਲਾ ਵੀ ਐਡ ਕੀਤਾ ਹੈ ਤੇ ਹਾਫ ਟੇਬਲ ਸਪੂਨ ਕਸੂਰੀ ਮੇਥੀ ਐਡ ਕੀਤੀ ਹੈ। ਹੁਣ ਸਾਰੀਆਂ ਚੀਜ਼ਾਂ ਨੂੰ ਆਪਸ 'ਚ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ ਔਰ ਜੀ ਥੋੜੀ ਕੁ ਦੇਰ ਤੱਕ ਸਪਾਈਸਿਸ ਨੂੰ ਮਸਾਲੇ ਦੇ ਨਾਲ ਭੁੰਨਾਂਗੇ, ਤਾਂ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਇਹ ਮਿਕਸ ਹੋ ਜਾਣ। ਤੁਸੀਂ ਦੇਖ ਸਕਦੇ ਹੋ ਇੱਥੇ ਦਾਲ ਦਾ ਹਲਕਾ ਹਲਕਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਜਦੋਂ ਇਸ ਤਰੀਕੇ ਦਾਲ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਏ, ਫਿਰ ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਐਡ ਕਰਾਂਗੇ। ਇੱਥੇ ਅਸੀਂ ਗੁਨਗੁਨਾ ਪਾਣੀ ਐਡ ਕੀਤਾ ਹੈ। ਹਾਫ ਕੱਪ ਅਸੀਂ ਪਾਣੀ ਐਡ ਕੀਤਾ ਹੈ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਾਣੀ ਇਸ ਕਰਕੇ ਐਡ ਕੀਤਾ ਜਾਂਦਾ, ਜਿਹੜਾ ਪਾਊਡਰ ਵਾਲਾ ਮਟੀਰੀਅਲ ਹੁੰਦਾ ਹੈ, ਜਦੋਂ ਪਾਣੀ ਐਡ ਕਰ ਦੋ ਫਿਰ ਉਹ ਸਟਿੱਕੀ ਸਟਿੱਕੀ ਜਿਹਾ ਹੋ ਜਾਂਦਾ ਹੈ। ਇਸ ਤਰੀਕੇ ਤੁਹਾਡੀ ਦਾਲ ਵਾਲੀ ਫਿਲਿੰਗ ਬਣ ਕੇ ਬਹੁਤ ਵਧੀਆ ਤਰੀਕੇ ਰੈਡੀ ਹੁੰਦੀ ਹੈ। ਹੁਣ ਅਸੀਂ ਫਿਲਿੰਗ ਨੂੰ ਇੱਕ ਪਲੇਟ 'ਚ ਕੱਢ ਕੇ ਰੱਖ ਲੈਂਦੇ ਹਾਂ ਤਾਂ ਕਿ ਚੰਗੀ ਤਰ੍ਹਾਂ ਠੰਡੀ ਹੋ ਜਾਏ। ਜਦੋਂ ਠੰਡੀ ਹੋ ਜਾਏਗੀ, ਉਸ ਤੋਂ ਬਾਅਦ ਅਸੀਂ kachori ਬਣਾਉਣਾ ਸਟਾਰਟ ਕਰਾਂਗੇ। ਗਾਇਸ, ਤੁਸੀਂ ਸੋਚ ਰਹੇ ਹੋਵੋਗੇ ਕਿ ਅਸੀਂ ਆਗਰੇ ਦੀ ਇੰਨੀਆਂ ਸਾਰੀਆਂ ਡਿਸ਼ਿਜ਼ ਕਿੱਦਾਂ ਬਣਾਉਣਾ ਜਾਣਦੇ ਹਾਂ ਔਰ ਕਿਉਂ ਇੰਨੀਆਂ ਜ਼ਿਆਦਾ ਡਿਸ਼ਿਜ਼ ਤੁਹਾਡੇ ਨਾਲ ਆਗਰੇ ਦੀ ਸਪੈਸ਼ਲ ਸ਼ੇਅਰ ਕਰਦੇ ਹਾਂ, ਕਿਉਂਕਿ ਸਾਡੇ ਪਾਪਾ ਹੈਗੇ ਨੇ ਆਗਰੇ ਦੇ ਰਹਿਣ ਵਾਲੇ। ਸੋ ਉਹਨਾਂ ਨੂੰ ਉੱਥੋਂ ਦੀਆਂ ਬਹੁਤ ਸਾਰੀਆਂ ਡਿਸ਼ਿਜ਼, ਫੇਮਸ ਡਿਸ਼ਿਜ਼ ਦਾ ਪਤਾ ਹੈ। ਉਹ ਸਾਨੂੰ ਦੱਸਦੇ ਆ, ਸੋ ਅਸੀਂ ਉਹਨਾਂ ਨੂੰ ਬਣਾ ਕੇ ਖਵਾਉਂਦੇ ਤਾਂ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਸੋ ਹੁਣ ਅਸੀਂ ਇੱਥੇ ਆਟਾ ਚੈੱਕ ਕੀਤਾ, ਆਟਾ ਸਾਡਾ ਬਿਲਕੁਲ ਚੰਗੀ ਤਰ੍ਹਾਂ ਸੈੱਟ ਹੋ ਚੁੱਕਿਆ। ਹੁਣ ਅਸੀਂ ਇੱਕ ਛੋਟਾ ਜਿਹਾ ਪੇੜਾ ਲਵਾਂਗੇ। ਜਿਸ ਤਰ੍ਹਾਂ ਅਸੀਂ ਨਾਰਮਲ ਆਟੇ ਦੀ ਰੋਟੀ ਬਣਾਉਂਦੇ ਹਾਂ ਔਰ ਛੋਟਾ ਜਿਹਾ ਪੇੜਾ ਗੋਲ ਗੋਲ ਉਹਨੂੰ ਘੁਮਾਉਂਦੇ ਹਾਂ, ਉਸੇ ਤਰੀਕੇ ਅਸੀਂ kachori ਬਣਾਉਣ ਲਈ ਛੋਟਾ ਜਿਹਾ ਪੇੜਾ ਯੂਜ਼ ਕਰ ਰਹੇ ਹਾਂ। ਉਹਨੂੰ ਅਸੀਂ ਇਸੇ ਤਰੀਕੇ ਹੱਥ ਦੇ ਨਾਲ ਹੀ ਫੈਲਾਉਣਾ ਹੈ, ਵੇਲਣੇ ਨਾਲ ਨਹੀਂ ਅਸੀਂ ਵੇਲਣਾ। ਜਦੋਂ ਵੀ ਅਸੀਂ kachori ਬਣਾਉਣੀ ਹੈ, ਇਸ ਤਰੀਕੇ ਉਹਨੂੰ ਹੱਥ ਦੇ ਨਾਲ ਹੀ ਫੈਲਾ ਕੇ ਤੇ ਵੱਡਾ ਕਰਨਾ ਹੈ ਪੇੜੇ ਨੂੰ। ਹੁਣ ਇਹਦੇ ਵਿੱਚ ਅਸੀਂ ਫਿਲਿੰਗ ਐਡ ਕਰਦੇ ਹਾਂ। ਫਿਲਿੰਗ ਤੁਸੀਂ ਆਪਣੇ ਮਨਪਸੰਦ ਅਨੁਸਾਰ ਐਡ ਕਰ ਸਕਦੇ ਹੋ। ਅਗਰ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਐਡ ਕਰ ਸਕਦੇ ਹੋ, ਥੋੜੀ ਫਿਲਿੰਗ ਪਸੰਦ ਕਰਦੇ ਹੋ ਤਾਂ ਥੋੜੀ ਵੀ ਐਡ ਕਰ ਸਕਦੇ ਹੋ। ਫਿਲਿੰਗ ਨੂੰ ਐਡ ਕਰਨ ਤੋਂ ਬਾਅਦ ਇਸ ਤਰੀਕੇ ਚਾਰੋਂ ਪਾਸੋਂ ਤੋਂ ਆਟੇ ਨੂੰ ਦਬਾ ਕੇ ਤੇ ਚੰਗੀ ਤਰ੍ਹਾਂ ਗੋਲ ਘੁਮਾਉਣਾ ਹੈ ਤੇ ਇਸ ਤਰੀਕੇ ਦਾ ਨਾਰਮਲ ਪੇੜਾ ਬਣਾ ਲੈਣਾ ਹੈ। ਇਸੇ ਤਰੀਕੇ ਅਸੀਂ ਸਾਰੀਆਂ ਹੀ ਕਚੌਰੀਆਂ ਬਣਾ ਕੇ ਰੈਡੀ ਕਰਾਂਗੇ। ਦੂਸਰੀ ਸਾਈਡ ਤੇ ਅਸੀਂ ਆਇਲ ਗਰਮ ਹੋਣ ਲਈ ਰੱਖ ਦਿੰਨੇ ਆ। ਪੈਨ ਵਿੱਚ ਅਸੀਂ ਆਇਲ ਐਡ ਕਰਤਾ। ਜਦੋਂ ਸਾਡਾ ਆਇਲ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਇੱਕ ਇੱਕ ਕਰਕੇ kachori ਵਿੱਚ ਐਡ ਕਰਾਂਗੇ ਤੇ ਫਰਾਈ ਕਰਾਂਗੇ। ਜਦੋਂ ਅਸੀਂ kachori ਵਿੱਚ ਐਡ ਕਰਨੀ ਹੈ, ਹਲਕੀ ਜਿਹੀ ਉਹਨੂੰ ਪ੍ਰੈਸ ਕਰ ਦੇਣਾ, ਬਹੁਤ ਜ਼ਿਆਦਾ ਨਹੀਂ ਕਰਨਾ, ਹਲਕਾ ਜਿਹਾ ਉਹਨੂੰ ਪ੍ਰੈਸ ਕਰ ਦੇਣਾ ਤਾਂ ਕਿ ਉਹਦੀ ਬਿਲਕੁਲ ਬਾਜ਼ਾਰੀ kachori ਵਰਗੀ ਸ਼ੇਪ ਆਵੇ। ਇਸ ਤਰੀਕੇ ਅਸੀਂ ਸਾਰੀਆਂ ਕਚੌਰੀਆਂ ਨੂੰ ਹਲਕਾ ਹਲਕਾ ਪ੍ਰੈਸ ਕਰਕੇ ਤੇ ਇੱਕ ਇੱਕ ਕਰਕੇ ਐਡ ਕਰਦੇ ਜਾਵਾਂਗੇ। ਜਦੋਂ ਵੀ kachori ਨੂੰ ਫਰਾਈ ਕਰਨਾ ਹੈ, ਉਹਨੂੰ ਅਸੀਂ ਲੋ ਟੂ ਮੀਡੀਅਮ ਫਲੇਮ ਤੇ ਹੀ ਫਰਾਈ ਕਰਨਾ ਹੈ, ਹਾਈ ਫਲੇਮ ਤੇ ਨਹੀਂ ਫਰਾਈ ਕਰਨਾ। ਅਗਰ ਉਹਨੂੰ ਹਾਈ ਫਲੇਮ ਤੇ ਫਰਾਈ ਕਰਾਂਗੇ, ਫਿਰ kachori ਕੱਚੀ ਰਹਿ ਜਾਏਗੀ, ਅੱਛੀ ਤਰੀਕੇ ਪੱਕ ਕੇ ਰੈਡੀ ਨਹੀਂ ਹੋਏਗੀ। ਜਦੋਂ ਇੱਕ ਸਾਈਡ ਤੋਂ ਹਲਕੀ ਹਲਕੀ ਪੱਕਣੀ ਸ਼ੁਰੂ ਹੋ ਜਾਏਗੀ, ਫਿਰ ਉਹਨੂੰ ਅਸੀਂ ਦੂਸਰੀ ਸਾਈਡ ਤੋਂ ਪਲਟਾ ਕੇ ਤੇ ਪਕਾਵਾਂਗੇ। ਅਗਰ ਅਸੀਂ ਬਹੁਤ ਜ਼ਿਆਦਾ ਹਾਈ ਫਲੇਮ ਤੇ ਪਕਾ ਦਾਂਗੇ ਨਾ, ਤੇ ਸਾਰਾ ਮੈਦਾ ਕੱਚਾ ਰਹਿ ਜਾਏਗਾ, ਤਾਂ ਖਾਣ 'ਚ ਵੀ ਨਹੀਂ ਅੱਛੀ ਬਣੇਗੀ kachori ਔਰ ਵੇਖਣ 'ਚ ਵੀ ਨਹੀਂ ਅੱਛੀ ਲੱਗੇਗੀ। ਇਸ ਕਰਕੇ ਲੋ ਟੂ ਮੀਡੀਅਮ ਫਲੇਮ 'ਚ ਹੀ ਪਕਾਵਾਂਗੇ ਅਸੀਂ ਕਚੌਰੀਆਂ ਨੂੰ। ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ kachori ਬਣਨ 'ਚ, ਮੈਕਸਿਮਮ 15 ਟੂ 20 ਮਿੰਟਸ ਲੱਗਦੇ ਆ kachori ਬਣ ਕੇ ਰੈਡੀ ਹੋਣ 'ਚ ਔਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀ ਹੈ ਖਸਤਾ kachori. ਹੁਣ ਅਸੀਂ ਇੱਕ ਇੱਕ ਕਰਕੇ ਸਾਰੀ kachori ਨੂੰ ਪਲਟਾਤਾ ਹੈ। ਦੇਖ ਸਕਦੇ ਹੋ, ਇੱਕ ਸਾਈਡ ਤੋਂ ਕਲਰ ਚੇਂਜ ਹੋ ਗਿਆ। ਇੱਥੇ ਸਾਡੀਆਂ ਕਚੌਰੀਆਂ ਬਿਲਕੁਲ ਹੀ ਵਧੀਆ ਤਰੀਕੇ ਫਰਾਈ ਹੋ ਕੇ ਰੈਡੀ ਹੋ ਚੁੱਕੀਆਂ ਨੇ ਔਰ ਦੇਖਣ 'ਚ ਵੀ ਕਿੰਨੀ ਜ਼ਿਆਦਾ ਅੱਛੀ ਲੱਗ ਰਹੀ ਹੈ। ਇਸੇ ਤਰੀਕੇ ਅਸੀਂ ਸਾਰੀਆਂ ਕਚੌਰੀਆਂ ਨੂੰ ਫਰਾਈ ਕਰ ਲੈਂਦੇ ਆ ਤੇ ਫਿਰ ਤੁਹਾਨੂੰ ਪਲੇਟ ਸਰਵ ਕਰਕੇ ਵਿਖਾਉਂਦੇ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣੀਆਂ ਸੀ ਕਚੌਰੀਆਂ ਗਾਇਜ਼, ਵਾਕਈ ਦੇਖ ਸਕਦੇ ਹੋ ਤੋੜਨ ਤੇ ਵੀ ਕਿੰਨੀ ਜ਼ਿਆਦਾ, ਅੰਦਰੋਂ ਵੀ ਵਧੀਆ ਤਰੀਕੇ ਪੱਕੀ ਔਰ ਵੇਖਣ 'ਚ ਫਿਲਿੰਗ ਕਿੰਨੀ ਜ਼ਿਆਦਾ ਅੱਛੀ ਲੱਗ ਰਹੀ ਹੈ। ਤੋ ਇੱਥੇ ਸਾਡੀ ਗਰਮਾ ਗਰਮ ਆਗਰਾ ਸਪੈਸ਼ਲ ਕਚੌਰੀਆਂ ਬਣ ਕੇ ਰੈਡੀ ਹੋ ਗਈਆਂ ਨੇ। ਅਗਰ ਤੁਸੀਂ ਵੀ ਆਗਰਾ ਸਪੈਸ਼ਲ ਫੇਮਸ ਕਚੌਰੀਆਂ ਘਰ ਬਣਾ ਕੇ ਰੈਡੀ ਕਰਕੇ ਖਾਣਾ ਚਾਹੁੰਦੇ ਹੋ, ਸੋ ਬਿਨਾਂ ਸਕਿਪ ਕੀਤੇ ਸਾਡਾ ਵਲੌਗ ਪੂਰਾ ਐਂਡ ਤੱਕ ਜ਼ਰੂਰ ਵੇਖਿਓ। ਹੁਣ ਇੱਥੇ ਕਚੌਰੀਆਂ ਤੇ ਬਣ ਕੇ ਰੈਡੀ ਹੋ ਗਈਆਂ ਨੇ। ਹੁਣ ਅਸੀਂ ਕਰਦੇ ਹਾਂ ਚਟਨੀ ਦੀ ਤਿਆਰੀ ਔਰ ਨਾਲ ਜਿਹੜੀ ਲੌਂਜੀ ਮਿਲਦੀ ਹੈ ਆਲੂ ਦੀ, ਉਹਦੀ ਤਿਆਰੀ ਕਰਦੇ ਹਾਂ।
ਪਹਿਲਾਂ ਅਸੀਂ ਮਿੱਠੀ ਵਾਲੀ ਲਾਲ ਚਟਨੀ ਬਣਾਵਾਂਗੇ। ਉਹਦੇ ਲਈ ਅਸੀਂ ਪੈਨ ਵਿੱਚ 1 ਟੇਬਲ ਸਪੂਨ ਆਇਲ ਐਡ ਕੀਤਾ ਔਰ ਉਹਦੇ ਵਿੱਚ ਥੋੜਾ ਜਿਹਾ ਜੀਰਾ ਐਡ ਕੀਤਾ ਹੈ, ਪਿੰਚ ਕ। ਜਦੋਂ ਜੀਰਾ ਬਿਲਕੁਲ ਚੰਗੀ ਤਰ੍ਹਾਂ ਰੋਸਟ ਹੋ ਜਾਏ, ਫਿਰ ਅਸੀਂ ਇੱਥੇ ਇਮਲੀ ਭਿਓ ਕੇ ਰੱਖੀ ਸੀ, ਉਹਨੂੰ ਚੰਗੀ ਤਰ੍ਹਾਂ ਪੁਣ ਲਿਆ ਸੀ, ਉਹ ਐਡ ਕਰਤੀ ਹੈ। ਇੱਕ ਕੌਲੀ ਅਸੀਂ ਇੱਥੇ ਇਮਲੀ ਐਡ ਕੀਤੀ ਹੈ ਔਰ ਥੋੜਾ ਜਿਹਾ ਨਮਕ, ਪਿੰਚ ਕ ਨਮਕ ਐਡ ਕੀਤਾ ਹੈ ਸਵਾਦ ਅਨੁਸਾਰ। ਹਾਫ ਟੇਬਲ ਸਪੂਨ ਕਸ਼ਮੀਰੀ ਮਿਰਚ ਐਡ ਕੀਤੀ ਹੈ। ਹੁਣ ਅਸੀਂ ਇਹਦੇ ਵਿੱਚ ਹਲਕਾ ਜਿਹਾ ਫੂਡ ਕਲਰ ਐਡ ਕਰਾਂਗੇ, ਬਿਲਕੁਲ ਹਲਕਾ ਜਿਹਾ ਟੱਚ ਹੀ ਕਰਨਾ, ਬਹੁਤ ਜ਼ਿਆਦਾ ਐਡ ਨਹੀਂ ਕਰਨਾ, ਤਾਂ ਕਿ ਇਹਦਾ ਕਲਰ ਬਿਲਕੁਲ ਰੈੱਡ ਕਲਰ ਦਾ ਆਵੇ, ਬਾਜ਼ਾਰੀ ਵਰਗਾ। ਹੁਣ ਇਹਦੇ ਵਿੱਚ ਅਸੀਂ ਖੰਡ ਐਡ ਕਰਾਂਗੇ। 2 ਟੇਬਲ ਸਪੂਨ ਖੰਡ ਐਡ ਕਰਤੀ ਹੈ। ਖੰਡ ਜਿੰਨੀ ਦੇਰ ਤੱਕ ਮੈਲਟ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਇਸ ਨੂੰ ਪਕਾਉਣਾ ਹੈ ਅਸੀਂ। ਫਿਰ ਇਹਨੂੰ ਅਸੀਂ ਇੱਕ ਕੌਲੀ 'ਚ ਟ੍ਰਾਂਸਫਰ ਕਰ ਲਾਂਗੇ। ਜਦੋਂ ਇਹ ਠੰਡੀ ਹੋ ਜਾਏਗੀ, ਆਪਣੇ ਆਪ ਗਾੜੀ ਹੋ ਜਾਏਗੀ। ਸੋ ਇੱਥੇ ਸਾਡੀ ਇਮਲੀ ਦੀ ਚਟਨੀ ਤਾਂ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਅਸੀਂ ਬਣਾਵਾਂਗੇ ਗਰਮਾ ਗਰਮ ਕਰਾਰੀ ਜੀ ਆਲੂ ਦੀ ਲੌਂਜੀ। ਲੌਂਜੀ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਪੈਨ ਵਿੱਚ 3 ਟੇਬਲ ਸਪੂਨ ਆਇਲ ਐਡ ਕੀਤਾ ਹੈ। ਜਦੋਂ ਆਇਲ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਲਸਣ ਐਡ ਕੀਤਾ ਹੈ। ਲਸਣ ਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ। ਜਿੰਨੀ ਦੇਰ ਤੱਕ ਲਸਣ ਰੋਸਟ ਹੁੰਦਾ ਹੈ, ਉਸ ਤੋਂ ਬਾਅਦ ਅਸੀਂ ਉਹਦੇ ਵਿੱਚ ਹਾਫ ਟੇਬਲ ਸਪੂਨ ਜੀਰਾ ਵੀ ਐਡ ਕਰਤਾ ਹੈ। ਜੀਰਾ ਵੀ ਚੰਗੀ ਤਰ੍ਹਾਂ ਰੋਸਟ ਹੋ ਜਾਏਗਾ ਜਦੋਂ ਲਸਣ ਤੋਂ ਨਾਲ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਚੌਪਡ ਕੜੀ ਪੱਤਾ ਐਡ ਕੀਤਾ ਹੈ। ਕੜੀ ਪੱਤੇ ਦਾ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ ਲੌਂਜੀ ਵਿੱਚ। ਨਾਲ ਹੀ ਅਸੀਂ ਚੌਪ ਹਰੀਆਂ ਮਿਰਚਾਂ ਵੀ ਐਡ ਕੀਤੀਆਂ, 2 ਤੋਂ 3, ਤੁਸੀਂ ਆਪਣੇ ਸਵਾਦ ਅਨੁਸਾਰ ਮਿਰਚਾਂ ਐਡ ਕਰ ਸਕਦੇ ਹੋ। ਥੋੜੀ ਜਿਹੀ ਕਸੂਰੀ ਮੇਥੀ ਐਡ ਕੀਤੀ ਹੈ। ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ ਸਪਾਈਸਿਸ। ਸਭ ਤੋਂ ਪਹਿਲਾਂ ਅਸੀਂ ਐਡ ਕਰਾਂਗੇ ਹਾਫ ਟੇਬਲ ਸਪੂਨ ਕਸ਼ਮੀਰੀ ਲਾਲ ਮਿਰਚ, ਇਹਦੇ ਨਾਲ ਬਹੁਤ ਸੋਹਣਾ ਕਲਰ ਆਂਦਾ ਹੈ ਸਬਜ਼ੀ ਵਿੱਚ। ਨਾਲ ਹੀ ਇਹਦੇ ਵਿੱਚ ਐਡ ਕਰਾਂਗੇ ਹਾਫ ਟੇਬਲ ਸਪੂਨ ਲਾਲ ਮਿਰਚੀ। ਉਸ ਤੋਂ ਬਾਅਦ ਇਹਦੇ ਵਿੱਚ ਹਾਫ ਟੇਬਲ ਸਪੂਨ ਅਸੀਂ ਕੀਤਾ ਹੈ ਨਮਕ ਐਡ। ਨਮਕ ਤੁਸੀਂ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਹਾਫ ਟੇਬਲ ਸਪੂਨ ਗਰਮ ਮਸਾਲਾ, 1 ਟੇਬਲ ਸਪੂਨ ਹਲਦੀ। ਹੁਣ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਬੋਇਲ ਪੋਟੈਟੋ ਐਡ ਕਰਨ ਜਾ ਰਹੇ ਹਾਂ। ਅਸੀਂ ਪੋਟੈਟੋ ਪਹਿਲਾਂ ਹੀ ਬੋਇਲ ਕਰਕੇ ਰੱਖ ਲਏ ਸੀ। ਇਸ ਤਰੀਕੇ ਨੂੰ ਹੱਥ ਦੇ ਨਾਲ ਮੈਸ਼ ਕਰਕੇ ਐਡ ਕਰਨੇ, ਕੋਈ ਵੀ ਕੱਟ ਕੇ ਨਹੀਂ ਐਡ ਕਰਨੇ। ਹੱਥਾਂ ਦੇ ਨਾਲ ਬਿਲਕੁਲ ਚੰਗੀ ਤਰ੍ਹਾਂ ਮੈਸ਼ ਕਰਕੇ ਤੇ ਫਿਰ ਐਡ ਕਰਾਂਗੇ ਤੇ ਬਹੁਤ ਹੀ ਵਧੀਆ ਤਰੀਕੇ ਲੌਂਜੀ ਬਣ ਕੇ ਰੈਡੀ ਹੁੰਦੀ ਹੈ। ਇੱਥੇ ਅਸੀਂ 3 ਤੋਂ 4 ਆਲੂ ਐਡ ਕੀਤੇ ਨੇ। ਅਗਰ ਤੁਸੀਂ ਜ਼ਿਆਦਾ ਲੌਂਜੀ ਬਣਾ ਰਹੇ ਹੋ, ਫਿਰ ਤੁਸੀਂ ਆਲੂ ਦੀ ਕੁਆਂਟੀਟੀ ਵਧਾ ਵੀ ਸਕਦੇ ਹੋ। ਸੋ ਇੱਥੇ ਸਾਰੇ ਹੀ ਆਲੂ ਅਸੀਂ ਇਸ ਤਰੀਕੇ ਹੱਥ ਨਾਲ ਚੰਗੀ ਤਰ੍ਹਾਂ ਮੈਸ਼ ਕਰਕੇ ਤੇ ਐਡ ਕਰਤੇ ਨੇ ਔਰ ਸਾਰੀ ਸਪਾਈਸਿਸ ਵਿੱਚ ਚੰਗੀ ਤਰ੍ਹਾਂ ਮਿਕਸ ਕੀਤੇ ਨੇ। ਜਦੋਂ ਆਲੂ ਬਿਲਕੁਲ ਚੰਗੀ ਤਰ੍ਹਾਂ ਸਪਾਈਸਿਸ ਵਿੱਚ ਮਿਕਸ ਹੋ ਜਾਣ, ਉਹਦੇ ਉੱਤੇ ਸਾਰੀਆਂ ਸਪਾਈਸਿਸ ਲੱਗ ਜਾਣ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਣੀ ਐਡ ਕਰਾਂਗੇ। ਬਹੁਤ ਜ਼ਿਆਦਾ ਪਾਣੀ ਨਹੀਂ ਐਡ ਕਰਨਾ, ਥੋੜਾ ਥੋੜਾ ਹੀ ਕਰਨਾ ਹੈ। ਥੋੜਾ ਥੋੜਾ ਕਰਕੇ ਹੀ ਅਸੀਂ ਇਹਨੂੰ ਵਿੱਚ ਐਡ ਕਰਦੇ ਜਾਵਾਂਗੇ। ਇੱਥੇ ਅਸੀਂ ਅੱਧਾ ਗਲਾਸ ਪਾਣੀ ਐਡ ਕੀਤਾ ਹੈ ਤੇ ਸਾਰੇ ਆਲੂ ਚੰਗੀ ਤਰ੍ਹਾਂ ਪਾਣੀ ਵਿੱਚ ਮਿਕਸ ਕਰਤੇ ਨੇ। ਹੁਣ ਇਹਨੂੰ ਅਸੀਂ 5-10 ਮਿੰਟ ਤੱਕ ਚੰਗੀ ਤਰ੍ਹਾਂ ਗੜਕਾ ਆਉਣ ਦੇਵਾਂਗੇ। ਜਦੋਂ ਇਹਦੇ ਵਿੱਚ ਗੜਕਾ ਆ ਜਾਏ ਚੰਗੀ ਤਰ੍ਹਾਂ, ਫਿਰ ਜਿਹੜੀ ਅਸੀਂ ਇਮਲੀ ਦੀ ਚਟਨੀ ਬਣਾਈ ਸੀ ਨਾ, ਉਹਦੇ 3-4 ਟੇਬਲ ਸਪੂਨ ਇਹਦੇ ਵਿੱਚ ਐਡ ਕਰਾਂਗੇ। ਉਹਦੇ ਨਾਲ ਬਹੁਤ ਹੀ ਜ਼ਿਆਦਾ ਟੇਸਟ ਅੱਛਾ ਆਉਂਦਾ ਹੈ ਲੌਂਜੀ ਦਾ। ਉਹਨੂੰ ਐਡ ਕਰਨ ਤੋਂ ਬਾਅਦ 2 ਮਿੰਟ ਤੱਕ ਗੜਕਾ ਲਗਾਵਾਂਗੇ। ਸੋ ਇੱਥੇ ਸਾਡੀ ਆਲੂ ਵਾਲੀ ਲੌਂਜੀ ਵੀ ਬਣ ਕੇ ਰੈਡੀ ਹੋ ਚੁੱਕੀ ਹੈ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਹੈ ਔਰ ਦੇਖਣ 'ਚ ਵੀ ਅੱਛੀ ਲੱਗ ਰਹੀ ਹੈ ਕਿੰਨੀ ਜ਼ਿਆਦਾ। ਖਾਣ 'ਚ ਤੇ ਵਾਕਈ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। Kachori ਦੇ ਨਾਲ ਦੋਨੋਂ ਚਟਨੀਆਂ ਨਾ ਹੋਣ ਤੇ Kachori ਅਧੂਰੀ ਹੀ ਲੱਗਦੀ ਹੈ, ਖਾਣ ਦਾ ਮਜ਼ਾ ਨਹੀਂ ਆਉਂਦਾ। ਸੋ ਇੱਥੇ ਸਾਡੀਆਂ ਦੋਨੋਂ ਚਟਨੀਆਂ ਵੀ ਬਣ ਕੇ ਰੈਡੀ ਹੋ ਗਈਆਂ ਨੇ ਔਰ ਗਰਮਾ ਗਰਮ Kachori ਵੀ ਬਣ ਕੇ ਰੈਡੀ ਹੋ ਗਈ ਆ। ਜੇ ਗਾਇਸ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਨਾ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਇਸ ਤਰੀਕੇ ਗਰਮਾ ਗਰਮ ਕਚੌਰੀਆਂ ਘਰ ਬਣਾਓ ਔਰ ਸਰਵ ਕਰਕੇ ਖਾਓ ਔਰ ਸਾਰੀ ਫੈਮਿਲੀ ਨੂੰ ਵੀ ਖਵਾਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬਾਏ।